ਪਰ ਵਕਤ ਆਉਂਦਾ 1665 ਦੇ ਵਿੱਚ ਹੀ, ਮਈ ਮਹੀਨੇ ਤਕਰੀਬਨ, ਜਦੋਂ ਬਿਲਾਸਪੁਰ ਰਿਆਸਤ ਦੇ ਰਾਜੇ ਦੀਪ ਚੰਦ ਦੀ ਮੌਤ ਹੋ ਗਈ ਤੇ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸੱਦਾ ਭੇਜਿਆ ਰਾਜੇ ਦੀਪ ਚੰਦ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ। ਉਹਨਾਂ ਦੇ ਰਵਾਇਤ ਮੁਤਾਬਕ ਉਹ ਜੋ ਵੀ ਕਿਰਿਆਵਾਂ ਕਰਦੇ ਸਨ, ਇਤਿਹਾਸ ਕਹਿੰਦਾ ਹੈ ਗੁਰੂ ਸਾਹਿਬ ਜੀ ਉਹਦੀ 13ਵੀਂ ਦੇ ਵਿੱਚ ਸ਼ਾਮਲ ਹੋਣ ਗਏ। ਆਪਾਂ ਆਪਣੇ ਲਫ਼ਜ਼ਾਂ ਵਿੱਚ ਆਖਦੇ ਅੰਤਮ ਅਰਦਾਸ। ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਰਾਜੇ ਦੀਪ ਚੰਦ ਦੀ ਮੌਤ ਤੋਂ ਬਾਅਦ ਰਾਣੀ ਦੇ ਸੱਦੇ ਤੇ ਬਿਲਾਸਪੁਰ ਰਿਆਸਤ ਵਿੱਚ ਗਏ, ਹਿਮਾਚਲ ਦਾ ਸਾਰਾ ਇਹ ਇਲਾਕਾ, ਤਾਂ ਉੱਥੇ ਰਾਣੀ ਚੰਪਾ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਅਰਜ਼ ਕੀਤੀ ਕਿ ਸਤਿਗੁਰੂ ਜੀ, ਮੇਰੇ ਇਸ ਇਲਾਕੇ ਦੇ ਵਿੱਚ